ina bajwa ਪਿੰਡ ਦੇ ਸੰਤ ਬਾਬਾ ਉੱਤਰ ਦੇਵ ਸਟੇਡੀਅਮ ਦੇ ਵਿੱਚ ਤੀਆਂ ਤੇ ਰੱਖੜੀਆਂ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਮੁਟਿਆਰਾਂ ਪੰਜਾਬੀ ਪਹਿਰਾਵੇ ਦੇ ਵਿੱਚ ਆਈਆਂ, ਜੋ ਕਿ ਆਪਣਾ ਪੰਜਾਬੀ ਸੱਭਿਆਚਾਰ ਅੱਜ ਕੱਲ੍ਹ ਅਲੋਪ ਹੁੰਦਾ ਜਾ ਰਿਹਾ, ਉਸ ਨੂੰ ਸੰਭਾਲਣ ਵਾਸਤੇ ina bajwa ਪਿੰਡ ਦੇ ਵਿੱਚ ਤੀਆਂ ਤੇ ਰੱਖੜੀਆਂ ਦਾ ਤਿਉਹਾਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਪੰਜਾਬੀ ਮੁਟਿਆਰਾਂ ਨੇ ਚਰਖਿਆਂ ਤੇ ਤੰਦ ਪਾ ਕੇ ਸੱਭਿਆਚਾਰ ਨੂੰ ਸੰਭਾਲਿਆ ਹੋਇਆ ਤੇ ਸੱਜ ਵੀ ਕੁੱਟ ਰਹੀਆਂ ਨੇ। ਉੱਥੇ ਹੀ ਸਮਾਜ ਸੇਵੀ ਪਿਆਰਾ ਸਿੰਘ ਮਾਮਦਪੁਰ ਵੱਲੋਂ ਧੀਆਂ ਤੋਂ ਰੱਖੜੀ ਬਣਾ ਕੇ ਉਹਨਾਂ ਨੂੰ ਸਨਮਾਨ ਵੀ ਦਿੱਤਾ ਗਿਆ। ਦੇਖਦੇ ਹਾਂ ਪੂਰੀ ਰਿਪੋਰਟ, ਜੁੜੇ ਰਹੋ ਚੈਨਲ ਦੇ ਨਾਲ।
ਮੋਰ ਕੂੰਜਾਂ ਨੂੰ ਮਾਰਨ ਤਾਨੇ, ਤੁਹਾਡੀ ਨਿੱਤ ਪਰਦੇਸਾਂ ਨੂੰ ਤਿਆਰੀ, ਜਾਂ ਤਾਂ ਤੁਹਾਡਾ ਦੇਸ਼ ਬੇਗਾਨਾ ਜਾਂ ਕਿਸੇ ਨਾਲ ਯਾਰੀ। ਕੂੰਜਾਂ ਨੇ ਬੜਾ ਹੱਸ ਕੇ ਜਵਾਬ ਦਿੱਤਾ, ਨਾ ਤਾਂ ਸਾਡਾ ਦੇਸ਼ ਬੇਗਾਨਾ, ਨਾ ਨਾ ਕਿਸੇ ਨਾਲ ਯਾਰੀ, ਇਹ ਤਾਂ ਹਰ ਹੀਲੇ ਚੁਗਣੀ ਪੈਂਦੀ ਜਿੱਥੇ ਰੱਬ ਨੇ ਚੋਗ ਖਿਲਾਰੀ, ਇਹ ਤਾਂ ਹਰ ਹੀਲੇ ਚੁਗਣੀ ਪੈਂਦੀ ਜਿੱਥੇ ਰੱਬ ਨੇ ਚੋਗ ਖਿਲਾਰੀ। ਇਹ ਚੋਗ ਅੱਜ ਪਿੰਡ ina bajwa ਦੇ ਵਿਹੜੇ ਦੇ ਵਿੱਚ ਖਿਲ ਰਹੀ ਹੈ, ਜਿੱਥੇ ਸੋਹਣੀਆਂ ਸੋਹਣੀਆਂ ਪੰਜਾਬੀ ਮੁਟਿਆਰਾਂ ਆਪਣੇ ਪੰਜਾਬੀ ਪਹਿਰਾਵੇ ਦੇ ਵਿੱਚ ਆਈਆਂ ਨੇ। ਆਪਾਂ ਉਹਨਾਂ ਤੋਂ ਪਿਆਰੀਆਂ ਪਿਆਰੀਆਂ ਬੋਲੀਆਂ ਵੀ ਸੁਣਾਂਗੇ ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਹਾਡੇ ਪਿੰਡ ina bajwa ਦੇ ਵਿੱਚ ਰੱਖੜੀ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ ਤੇ ਤੀਆਂ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਤਿਉਹਾਰ ਲੱਗਦਾ ਗਾ ਸਾਨੂੰ। ਸਾਨੂੰ ਐ ਹੁੰਦਾ ਕਿ ਵੀ ਹਰ ਸਾਲ ਇਸੇ ਤਰ੍ਹਾਂ ਹੀ ਪ੍ਰੋਗਰਾਮ ਮਨਾਏ ਜਾਣ।
ਜੀ, ਸੱਜ ਚੁੱਕਿਆ ਹੱਥ ਦੇ ਵਿੱਚ, ਤੋੜੋਗੇ?
ਹਾਂਜੀ ਹਾਂਜੀ, ਜ਼ਰੂਰ ਤੋੜਾਂਗੇ।
ਪੱਕਾ?
ਹਾਂਜੀ, ਪੱਕਾ।
ਕੱਲੇ?
ਹਾਂਜੀ, ਕੱਲੇ।
ਚਲੋ ਫਿਰ।
ਹੋਰਾਂ ਦੇ ਭੈਣਾਂ ਦੋ ਦੋ ਕੁੜੀਓ, ਹੋਰਾਂ ਦੇ ਭੈਣਾਂ ਦੋ ਦੋ ਕੁੜੀਓ, ਮੇਰੇ ਭੈਣਾਂ ਤਿੰਨ ਕੁੜੀਓ, ਪਹਿਲੀ ਦਾਲ ਤੇਰੇ, ਦੂਜੀ ਪਾਣੀ ਪਰੇ, ਚੌਥੀ ਮਾਤਾ ਗੁਜਰੀ ਦਾ ਪੱਲਾ ਫੜ, ਮੇਰਾ ਵੀਰ ਨੀ ਲੜਾਈ ਵਿੱਚ ਕੱਲਾ
ਕੱਲਾ ਲੜੇ, ਮੇਰਾ ਵੀਰ ਨੀ ਲੜਾਈ ਵਿੱਚ ਕੱਲਾ ਲੜੇ, ਮੇਰਾ ਵੀਰ ਨੀ ਲੜਾਈ ਵਿੱਚ ਕੱਲਾ ਲੜੇ, ਮੇਰਾ ਵੀਰ ਨੀ ਲੜਾਈ।
ਵੇ ਆਉਣੀ ਜਾਣੀ ਛੱਡਦੀ ਵੀਰ ਨਾ, ਆਉਣੀ ਜਾਣੀ ਛੱਡਦੀ ਵੀਰ ਨਾ, ਕੀ ਮਣੇ ਆਈਆਂ ਤੇਰੇ ਵੇ ਕਹਿਣਾ ਬਾਜ ਨਾਲ ਸੋਹਣੀਆਂ ਭੈਣਾਂ ਪਾਈਆਂ ਨਵੇਰੇ ਕਰਦੀ ਬੇਨਤੀਆਂ, ਆ ਵੀ ਆ ਕਰ ਮੇਰੇ ਕਰਦੀ ਬੇਨਤੀਆਂ, ਆ ਵੀ ਆ ਕਰ ਮੇਰੇ ਕਰਦੀ ਬੇਨਤੀਆਂ, ਆ ਵੀ ਆ ਕਰ ਮੇਰੇ ਕਰਦੀ ਬੇਨਤੀਆਂ, ਆ ਵੀ ਆ ਕਰ।
ਕਿਆ ਬਾਤ ਹੈ, ਬੜਾ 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 ਆਨੰਦ ਆ ਰਿਹਾ। ਕੋਈ ਗੱਲ ਨਹੀਂ, ਬੋਲੀਆਂ ਵੀ ਸੁਣਾਂਗੇ। ਮਾਤਾ ਇੱਧਰ ਆ ਜਾਓ, ਬਾਹਰ ਨੂੰ ਆ ਜਾਓ, ਆ ਜਾਓ ਬਾਹਰ ਨੂੰ ਆ ਜਾਓ, ਆ ਜਾਓ, ਆ ਜਾਓ।
ਮੇਰੇ ਨੇ ਪੇਟੀ ਭੇਜੀ ਵੀਰ, ਮੇਰੇ ਨੇ ਪੇਟੀ ਭੇਜੀ, ਬਾਬੋ ਨੇ ਫੁਲਕਾਰੀ ਨੀ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ ਨੀ ਜੁਗ ਜੀ ਬਾਬੋ। ਵੀਰ ਬੱਚੀਆਂ ਦੇ ਕੰਗਣ ਫੜਾਵੇ, ਬਾਬੋ ਪਾਵੇ ਪੁੱਠੇ ਚੌੜੀਆਂ,
ਰੱਖ ਦੇ, ਰੱਖ ਦੇ।
ਜਸ ਖੱਟ ਵੱਟੀਏ ਪੁਰ ਜਾਈਏ ਘਰ ਮੇਰੇ ਵੀਰ ਦਾ ਲੱਗੇ, ਜਸ ਵੱਟੀਏ ਪੁਰ ਜਾਈਏ ਘਰ ਮੇਰੇ। ਕੌਣ ਮਹੀਨਾ ਦਿਨ ਤੀਆਂ ਦਾ, ਕੁੜੀਆਂ ਰਲ ਮਿਲ ਆਈਆਂ ਵੀ ਗਿੱਧੇ ਦੇ ਵਿੱਚ ਪਾਉਣ ਬੋਲੀਆਂ।
ਬੱਲੇ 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 ਬੱਲੇ, ਗਿੱਧੇ ਦੇ ਵਿੱਚ ਪਾਉਣ ਬੋਲੀਆਂ ਨਣਦਾਂ ਤੇ ਭਰਜਾਈਆਂ।
ਗਈ ਦੂਰ ਅੰਬਰ ਨੂੰ ਚੜ ਗਈ, ਸਮਝੋ ਮੈਂ ਗਿੱਧੇ ਵਿੱਚ ਫਿਰ ਮੈਂ ਮਾਰੂੰਗੀ ਲਲਕਾਰਾ ਓਏ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਓਏ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਓਏ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਓਏ, ਪਿੱਪਲੀ ਦੇ ਹੇਠ ਵੱਜੇ। ਪਿੱਪਲੀ ਤੇ ਦੋ ਪੀਂਘਾਂ ਪਾਈਆਂ, ਦੋ ਮੁਟਿਆਰਾਂ ਝੂਟਣ ਆਈਆਂ, ਪੈਰ ਨਾ ਲੱਗੇ ਥੱਲੇ ਉਹਦੀ ਹੋ ਜੂ ਬੱਲੇ, ਰਾਜਾ ਪੀਂਘ ਦਾ ਹਲਾਰਾ ਓਏ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ ਓਏ, ਪਿੱਪਲੀ ਦੇ ਹੇਠ ਵੱਜੇ ਢੋਲਕੀ ਨਗਾਰਾ।
ਚਲੋ, ਤੁਹਾਡੇ ਟਾਈਮ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਸੀ, ਉਦੋਂ ਟਾਈਮ ਵਧੀਆ ਸੀ ਜਾਂ ਹੁਣ ਵਾਲਾ?
ਉਦੋਂ ਵੀ ਵਧੀਆ ਸੀ ਪੁੱਤ, ਹੁਣ ਉਦੋਂ ਵੀ ਵਧੀਆ, ਹੁਣ ਉਦੋਂ ਵੀ ਵਧੀਆ, ਅੱਗੇ ਉਦੋਂ ਵੀ ਵਧੀਆ ਸੀ। ਹੈ
ਤੁਹਾਨੂੰ ਕਿਹੜਾ ਟਾਈਮ ਵਧੀਆ ਲੱਗਦਾ, ਪਹਿਲਾਂ ਵਾਲਾ ਜਾਂ ਹੁਣ ਵਾਲਾ?
ਸਾਨੂੰ ਪਹਿਲਾਂ ਵਾਲਾ ਵੀ ਵਧੀਆ ਲੱਗਿਆ, ਹੁਣ ਵਾਲਾ ਵੀ ਕੁੜੀਆਂ ਦਾ ਵਧੀਆ ਹੀ ਆ ਪੁੱਤ। ਹੈਂ,
ਤੁਹਾਡੇ ਟਾਈਮ ਦੇ ਵਿੱਚ ਤੀਆਂ ਕਿਵੇਂ ਮਨਾਈਆਂ ਜਾਂਦੀਆਂ ਸੀ?
ਸਾਡੇ ਵੀ ਵਧੀਆ ਮਨਾਈਆਂ ਜਾਂਦੀਆਂ ਸੀ।
ਪੁਰਾਣੀ ਜੀ ਬੋਲੀ ਸੁਣਾ ਦਿਓ।
ਹੈਂ, ਸੁਣਾ ਬੋਤਾ ਬੰਨ ਲਾ ਸਰ ਬਣਾ ਵੀਰਾ, ਬਿੱਲੀਆਂ ਰੰਗੀਲ ਗੱਡੀਆਂ।
ਸੁਣਾ।
ਬੋਤਾ ਬੰਨ ਲਾ ਸਰ ਬਣਾ ਵੀਰਾ, ਬੱਲੀਆਂ ਰੰਗੀਲ ਗੱਡੀਆਂ। ਬੋਤਾ ਭੈਣੇ ਫੇਰ ਬੰਨ ਦੂੰ, ਮੱਥਾ ਟੇਕ ਮਾਂ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ ਦੂੰ, ਮੱਥਾ ਟੇਕ ਲੈ ਮਾਂ ਦੀਏ ਜਾਈਏ। ਬੋਤਾ ਭੈਣੇ ਫੇਰ ਬੰਨ ਦੂੰ।
ਤੁਹਾਡਾ ਸੰਧਾਰਾ ਆਇਆ?
ਹਾਂ ਬਿੱਲੇ, ਮੈਨੂੰ ਤਾਂ ਹੁਣ ਸੰਧਾਰੇ ਵਾਲੀਆਂ ਤਾਂ ਗੱਲਾਂ ਨਹੀਂ ਆਉਂਦੀਆਂ।
ਤੁਹਾਡਾ ਸੰਧਾਰਾ ਆਇਆ?
ਆਇਆ ਭਾਈ, ਆਏ ਨੇ, ਆਏ ਨੇ, ਆਏ ਨੇ।
ਆਇਆ? ਸੂਟ ਆਇਆ ਨਾਲ?
ਹਾਂ, ਵੀ ਆਏ ਨੇ, ਪਾਈ ਖੜੇ ਆ।
ਪਾਈ ਖੜੇ ਆ।
ਹਾਂ,
ਅੱਛਾ, ਮੈਨੂੰ ਨੱਚ ਕੇ ਦਿਖਾਓ, ਨਾਲੇ ਪੁਰਾਣੀ ਜੀ ਬੋਲੀ ਪਾਓ।
ਮੈਨੂੰ ਨਾਲ
ਮੈਂ ਨਾਲ ਨੱਚੂ। ਆ ਜਾ।
ਮਾਵਾਂ ਦੇ ਮਾਵਾਂ ਦੇ ਪੁੱਤ ਸਾਧੂ ਬਣ ਗਏ, ਸਿਰ ਪੁਰ ਜਟਾ ਰਖਾਈਆਂ, ਫੜ ਕੇ ਬਗਲੀ ਮੰਗਣ ਚੜ ਗਏ। ਖੈਰ ਨੀ ਪਾਉਂਦੀਆਂ ਮਾਈਆਂ, ਕੂਤੇ ਚੜ ਕੇ ਨਾਚ ਵਜਾਇਆ, ਚੁਟਕੀ ਚੁਟਕੀ ਲਾਈਆਂ, ਡਿੱਗਦੇ ਪੂਰਨ ਨੂੰ ਪਰੀਆਂ ਬਚਣ ਆਈਆਂ, ਡਿੱਗਦੇ ਪੂਰਨ ਨੂੰ ਪਰੀਆਂ ਬਚਣ ਆਈਆਂ, ਡਿੱਗਦੇ ਪੂਰਨ ਨੂੰ ਪਰੀਆਂ ਬਚਣ ਆਈਆਂ, ਡਿੱਗਦੇ ਪੂਰਨ ਨੂੰ ਪਰੀਆਂ ਬਚਣ।
ਤੁਸੀਂ ਮੈਥੋਂ ਜ਼ਿਆਦਾ ਵਧੀਆ ਨੱਚਦੇ ਹੋ।
ਹਾਂਜੀ।
ਸੁਣਾਓ।
ਅੱਗੇ ਤਾਂ ਭੈਣਾਂ ਨੂੰ ਭਾਈ ਲੈਣ ਆਉਂਦੇ, ਅੱਗੇ ਤਾਂ ਭੈਣਾਂ ਨੂੰ ਭਾਈ ਲੈਣ ਆਉਂਦੇ, ਹੁਣ ਕਿਉਂ ਆਉਂਦੇ ਨਾਈ, ਹੁਣ ਮੁੱਖ ਮੋੜ ਗਏ। ਭੈਣਾਂ ਨਾਲੋਂ ਭਾਈ ਹੁਣ ਮੁੱਖ ਮੋੜ ਗਏ, ਭੈਣਾਂ ਨਾਲੋਂ ਭਾਈ ਹੁਣ ਮੁੱਖ ਮੋੜ ਗਏ।
ਅੱਛਾ, ਮੈਨੂੰ ਇਹ ਦੱਸੋ, ਕਿਸੇ ਨੂੰ ਪਤਾ ਕਿ ਆਪਣੇ ਜਿਹੜੇ ਪੰਜ ਗਹਿਣੇ ਨੇ, ਪੰਜ ਗਹਿਣਿਆਂ ਦਾ ਨਾਮ ਕੀ ਹੈ? ਪਤਾ ਕਿਸੇ ਨੂੰ? ਪਤਾ ਪੰਜ ਗਹਿਣੇ ਕਿਹੜੇ ਨੇ ਆਪਾਂ ਪਾਉਂਦੇ ਆ? ਪਤਾ? ਪਲੀਜ਼ ਤੁਸੀਂ ਦੱਸੋ।
ਹਾਂਜੀ। ਸੱਗੀ ਫੁੱਲ, ਪਿੱਪਲ ਪੱਤੀਆਂ ਤੇ ਝਾਂਜਰਾਂ
ਜੀ।
ਹਾਂਜੀ, ਸਿੰਘ ਤਵੀਤੀਆਂ,
ਗਿਣੀ ਚੱਲਣ ਨਾਲ।
ਟਿੱਕਾ, ਝੁਮਕੇ, ਟਿੱਕਾ, ਝੁਮਕੇ, ਪਿੱਪਲ ਪੱਤੀਆਂ, ਸੱਗੀ ਫੁੱਲ ਤੇ ਝਾਂਜਰਾਂ ਤੇ ਰਾਣੀ ਹਾਰ ਜੀ। ਹਾਂਜੀ।
ਤੁਸੀਂ ਹੁਣ ਦੇ ਜ਼ਮਾਨੇ ਦੇ ਹੋ, ਤੁਸੀਂ ਹਿੰਮਤ ਕੀਤੀ ਹੈ ਦੱਸਣ ਲਈ, ਪਰ ਜੋ ਲੇਡੀਜ਼ ਪਿਛਲੇ ਜ਼ਮਾਨੇ ਦੀਆਂ ਨੇ, ਜਿਨ੍ਹਾਂ ਨੇ ਹੰਢਾ ਲਿਆ, ਉਹਨਾਂ 'ਚ ਹਿੰਮਤ ਨਹੀਂ ਪਈ। ਤੀਆਂ ਤੇ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ।
ਇੱਥੋਂ ਦੇ ਹੀ ਹੋ?
ਨਹੀਂ, ਪਟਿਆਲੇ ਤੋਂ।
ਪਟਿਆਲੇ ਤੋਂ ਆਏ ਹੋ?
ਇੱਥੇ ਪੈ ਸਹੁਰੇ ਨਹੀਂ।
ਓਕੇ, ਸਹੁਰੇ ਨੇ। ਕਿੱਦਾਂ ਲੱਗਦਾ ਬਾਜਵਿਆਂ ਦੇ ਸਹੁਰੇ ਦੇ ਵਿੱਚ ਤੀਆਂ ਮਨਾਈਆਂ?
ਬਹੁਤ ਵਧੀਆ ਲੱਗਦਾ। ਸਾਡੇ ਉੱਧਰ ਮਨਾਉਂਦੇ ਨਹੀਂ ਪਿੰਡ, ਸਾਡੇ ਨੇੜੇ ਪਿੰਡ ਹੈਗੇ ਨਹੀਂ।
ਮਨਾਉਂਦੇ ਨੀ? ਬੋਲੀ ਆਂਦੀ ਹੈ? ਪਿਆਰੀ ਜੀ ਬੋਲੀ ਸੁਣਾਓ।
ਹਾਂਜੀ। ਆਵੇ ਨਛੱਤਰਾ ਬਹਿ ਵੇ ਨਛੱਤਰਾ, ਆਵੇ ਨਛੱਤਰਾ ਬਹਿ ਵੇ ਨਛੱਤਰਾ, ਸਿਓ ਵਰਗਾ ਰੰਗ ਤੇਰਾ ਵੇ, ਮੈਂ ਉਧਰ ਗਈ ਮਾਰਨ ਨਛੱਤਰਾ ਗੇੜਾ ਵੇ, ਮੈਂ ਉਧਰ ਗਈ ਮਾਰਨ ਨਛੱਤਰਾ ਗੇੜਾ ਵੇ, ਉਧਰ ਗਈ।
ਅੱਛਾ ਅੱਛਾ ਨਾ, ਤੁਸੀਂ ਤੁਹਾਡੇ ਇੱਥੇ ਸਹੁਰੇ ਆ?
ਹਾਂਜੀ।
ਤੁਹਾਡੀ ਸੱਸ ਵੀ ਹੋਣੀ ਇੱਥੇ ਵਿੱਚ?
ਉਹ ਗਏ ਹੋਏ ਨੇ।
ਗਏ ਹੋਏ ਨੇ। ਫਿਰ ਬੋਲੀ ਸੁਣਾਓ ਸੱਸ ਦੇ। ਉਹ ਗਏ ਹੋਏ ਨੇ, ਉਹ ਕਿਹੜਾ ਸੁਣਦੇ ਆ, ਸੁਣਾਓ ਕੋਈ ਵੀ ਸੁਣਾਓ। ਨਹੀਂ ਨਹੀਂ ਨਹੀਂ, ਉਹੀ ਸੁਣਾਉਣਗੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਆਏ ਹਾਏ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ।
ਮੈਂ ਵੀ ਜੁੱਤੀ ਪਾਉਣੀ ਆ।
ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮਾਮੀ ਕੁੜੀ ਦੇ ਪੈਰ ਪੰਜੇਬਾਂ, ਪੈਰ ਪੰਜੇਬਾਂ, ਪੈਰ ਚੱਕਿਆ ਨਾ ਜਾਵੇ ਨੀ, ਬਹਿ ਜਾ ਮੇਰੇ ਬੰਬੂ ਕਾਟ ਤੇ, ਬੰਬੂ ਕਾਟ ਸ਼ਿਮਲੇ ਨੂੰ ਜਾਵੇ ਨੀ, ਬਹਿ ਜਾ ਮੇਰੇ ਬੰਬੂ ਕਾਟ ਤੇ।
ਅੱਛਾ, ਜਿੱਦਾਂ ਕਿ ਪਹਿਲਾਂ ਤੁਸੀਂ ਤੁਹਾਡੇ ਦੱਸਦੇ ਹੋਣਗੇ ਹਨਾ ਦਾਦੇ ਪੜਦਾਦੀਆਂ ਜੋ ਵੀ ਆ, ਵੀ ਪਹਿਲਾਂ ਵਾਲੇ ਸਮੇਂ ਦੇ ਵਿੱਚ ਤੀਆਂ ਕਿੱਦਾਂ ਮਨਾਈਆਂ ਜਾਂਦੀਆਂ ਸੀ, ਤੁਹਾਨੂੰ ਹੁਣ ਲੱਗਦਾ ਵਧੀਆ ਜਾਂ ਪਹਿਲਾਂ?
ਹੁਣ ਜ਼ਿਆਦਾ ਐਂਟਰਟੇਨਮੈਂਟ ਹੁੰਦਾ।
ਹਾਂ।
ਹਾਂਜੀ, ਪਹਿਲਾਂ ਘੱਟ ਹੁੰਦਾ ਸੀਗਾ। ਪਹਿਲਾਂ ਬਸ ਪੀਂਘ ਪਾ ਲੈਂਦੇ ਹੁੰਦੇ ਸੀ ਤੇ ਗਿੱਧਾ ਪਾ ਲੈਂਦੇ ਹੁੰਦੇ।
ਕਿਵੇਂ ਮਨਾਈਆਂ ਜਾਂਦੀਆਂ ਸੀ?
ਆ ਗਈਆਂ ਹੁਣ ਕੱਲ ਵਾਲੀਆਂ।
ਰਾਇਆ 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 ਸਾਹਮਣੇ ਚਵਾਰੇ ਵਿੱਚ ਮੈਂ ਕੱਤਦੀ, ਕਿਸੇ ਜੁਗਤੀ ਨੇ ਰੋਡ ਚਲਾਇਆ, ਰੋਡ ਮੇਰੇ ਨਾਂ ਵੱਜਿਆ, ਮੈਂ ਤਾਂ ਆਪਦੇ ਟਿਕਾਣੇ ਲਾਇਆ। ਪਿਓ ਮੇਰਾ ਮੈਨੂੰ ਪੁੱਛਦਾ ਤੀ ਇਹ ਕੌਣ ਤੀ ਆਇਆ? ਇੱਕ ਬਾਪੂ ਮੈਂ ਕੱਤਦੀ, ਇੱਕ ਗੁੱਜ ਚਰਖੇ ਦੀ ਬੋਲੇ, ਜਾਨ ਬਚਾ ਮਿੱਤਰਾ ਹੋ ਚਰਖੇ ਦੇ ਓਲੇ, ਬਚਾ ਮਿੱਤਰਾ ਹੋ ਚਰਖੇ ਦੇ ਓਲੇ, ਜਾਨ ਬਚਾ ਮਿੱਤਰਾ।
ਚੱਕਦਾ ਕੰਮ ਪਹਿਲਾਂ।